ਪੰਜਾਬ ਸਰਕਾਰ ਵੱਲੋਂ ਵੀਹ ਸੌ ਉੱਨੀ ਦੀ ਧਾਰਾ ਇੱਕ ਸੌ ਨੜਿਨਵੇਂ ਏ ਤੇ ਇੱਕ ਸੌ ਨੜਿਨਵੇਂ ਬੀ ਦੇ ਵਿੱਚ ਜਿਹੜੀ ਸੋਧ ਕੀਤੀ ਗਈ ਹੈ ਔਰ ਇਸ ਨੂੰ ਜਿਹੜਾ ਹੈਗਾ ਲਾਗੂ ਕਰ ਦਿੱਤਾ ਗਿਆ ਹੈਗਾ, ਖਾਸ ਕਰਕੇ ਟ੍ਰੈਫਿਕ ਨਿਯਮਾਂ ਨੂੰ ਲੈ ਕੇ, ਕਿਉਂਕਿ ਲਗਾਤਾਰ ਦੇਖਣ ਨੂੰ ਆ ਰਿਹਾ ਸੀਗਾ ਕਿ ਬਹੁਤ ਹੀ ਸਾਰੇ ਹਾਦਸੇ ਹੋ ਰਹੇ ਸੀਗੇ ਔਰ ਕਈ ਕੀਮਤੀ ਜਾਨਾਂ ਜਿਹੜੀਆਂ ਹੈਗੀਆਂ ਉਹ ਜਾ ਰਹੀਆਂ ਸੀਗੀਆਂ। ਦੇਖਣ 'ਚ ਇਹ ਵੀ ਆ ਰਿਹਾ ਸੀਗਾ ਕਿ ਛੋਟੇ ਛੋਟੇ ਬੱਚੇ ਜਿਹੜੇ ਹੈਗੇ ਨੇ, ਜਿਨ੍ਹਾਂ ਦੀ ਉਮਰ ਚੌਦਾਂ ਸਾਲ ਤੋਂ ਪੰਦਰਾਂ ਸਾਲ, ਅਠਾਰਾਂ ਸਾਲ ਦੀ ਹੈਗੀ ਆ, ਉਹ ਐਕਟਿਵਾ ਤੇ ਮੋਟਰਸਾਈਕਲ ਚਲਾਉਂਦੇ। ਤਸਵੀਰਾਂ ਤੁਹਾਨੂੰ ਮੈਂ ਦਿਖਾ ਰਿਹਾ ਕਿਸ ਤਰੀਕੇ ਨਾਲ ਇਹ ਸਾਰੇ ਛੋਟੇ ਛੋਟੇ ਬੱਚੇ ਜਿਹੜੇ ਹੈਗੇ ਨੇ, ਇਹ ਇਸੇ ਤਰ੍ਹਾਂ ਹੀ ਕਾਲਜਾਂ ਦੇ ਵਿੱਚ ਤੇ ਸਕੂਲਾਂ ਦੇ ਵਿੱਚ ਐਕਟਿਵਾ ਮੋਟਰਸਾਈਕਲ ਲੈ ਕੇ ਜਿਹੜੇ ਹੈਗੇ ਨੇ ਇੱਥੇ ਪਹੁੰਚਦੇ ਨੇ। ਔਰ ਇੱਕ ਅਗਸਤ ਤੋਂ ਬਾਅਦ, ਯਾਨੀ ਕਿ ਹੁਣ ਤੋਂ ਚਾਰ ਪੰਜ ਦਿਨ ਬਾਅਦ, ਦੇਖੋ ਦੇਖੋ ਕਿਸ ਤਰੀਕੇ ਨਾਲ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿ ਬਾਈਕ ਚਲਾ ਰਿਹਾ ਹੈਗਾ, ਨਾਲ ਦੀ ਨਾਲ ਫੋਨ ਵੀ ਸੁਣ ਰਿਹਾ ਹੈਗਾ। ਇਹ ਹਾਦਸੇ ਦਾ ਕਾਰਨ ਜਿਹੜਾ ਬਣ ਸਕਦਾ ਹੈਗਾ। ਤੇ ਅੱਜ ਇਹਨਾਂ ਨੂੰ ਹਾਦਸਿਆਂ ਨੂੰ ਰੋਕਣ ਵਾਸਤੇ ਜਿਹੜਾ ਹੈਗਾ ਮੋਗਾ ਟ੍ਰੈਫਿਕ ਸੈੱਲ ਦੇ ਇੰਚਾਰਜ, ਜਿਹੜੇ ਕਿ ਲਗਾਤਾਰ ਮੋਗੇ ਜ਼ਿਲ੍ਹੇ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਹਰ ਸਕੂਲ ਕਾਲਜ ਦੇ ਵਿੱਚ ਜਾ ਕੇ ਬੱਚਿਆਂ ਨੂੰ ਲੈਕਚਰ ਦੇ ਰਹੇ ਨੇ, ਅੱਜ ਇੱਥੇ ਪਹੁੰਚੇ ਨੇ। ਪਹਿਲਾਂ ਆਪਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹੈਗੇ ਆ, ਬੱਚਿਆਂ ਦੇ ਨਾਲ ਗੱਲਬਾਤ ਕਰਦੇ ਹੈਗੇ ਆ, ਉਹਨਾਂ ਨੂੰ ਸਮਝਾਉਂਦੇ ਆ, ਉਹਨਾਂ ਦਾ ਲੈਕਚਰ ਸੁਣਦੇ ਆ ਤੇ ਫਿਰ ਆਪਾਂ ਗੱਲ ਵੀ ਕਰਦੇ ਆ ਕੇਵਲ ਸਿੰਘ ਦੇ ਨਾਲ। ਤੋਂ ਪਹਿਲਾਂ ਸਾਰੇ ਬੱਚਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ, ਹੁਣ ਤੁਸੀਂ ਪਲੱਸ ਵਨ ਤੇ ਪਲੱਸ ਟੂ ਦੇ ਵਿੱਚ ਹੋ ਗਏ ਹੋ ਤੇ ਇਦੋਂ ਬਾਅਦ ਆਪਾਂ ਫਿਰ ਉਡਾਰੀਆਂ ਮਾਰਨੀਆਂ ਹੈਗੀਆਂ ਨੇ ਵੱਡੀਆਂ ਯੂਨੀਵਰਸਿਟੀਆਂ ਦੇ ਵਿੱਚ। ਔਰ ਜਦੋਂ ਅਸੀਂ ਵੱਡੀ ਯੂਨੀਵਰਸਿਟੀ ਜਾਂਦੇ ਹਾਂ ਤਾਂ ਸਭ ਤੋਂ ਪਹਿਲਾਂ ਸਾਨੂੰ ਪੁੱਛਿਆ ਜਾਂਦਾ ਹੈਗਾ ਵੀ ਤੁਸੀਂ ਕਿਹੜੇ ਕਾਲਜ ਦੇ ਸਟੂਡੈਂਟ ਹੋ, ਤੇ ਅਸੀਂ ਬੜੇ ਫਖਰ ਨਾਲ ਕਹਿੰਦੇ ਹੈਗੇ ਹਾਂ ਕਿ ਅਸੀਂ ਮੋਗਾ ਦੇ ਡੀ ਐਮ ਕਾਲਜ ਦੇ ਸਟੂਡੈਂਟ ਹੈਗੇ ਹਾਂ, ਕਿਉਂਕਿ ਡੀ ਐਮ ਕਾਲਜ ਇੰਡੀਆ ਦਾ ਉਹ ਕਾਲਜ ਹੈ ਜਿੱਥੋਂ ਦੇ ਪੜ੍ਹੇ ਹੋਏ ਬੱਚੇ ਇਸ ਵੇਲੇ ਜਿਹੜਾ ਹੈਗਾ, ਜੇ ਆਪਾਂ ਗੱਲ ਕਰੀਏ, ਦੇਸ਼ ਦੇ ਕੋਨੇ-ਕੋਨੇ 'ਚ ਹੈਗੇ ਨੇ ਅਤੇ ਮਿਨਿਸਟਰੀਆਂ ਦੇ ਵਿੱਚ ਵੀ ਹੈਗੇ ਨੇ। ਹੁਣ ਮੇਰਾ ਇੱਕੋ ਸਵਾਲ ਹੈ ਤੁਹਾਨੂੰ, ਤੁਸੀਂ ਸਵੇਰੇ ਘਰੋਂ ਆਉਂਦੇ ਹੋ ਸਾਰੇ ਜਣੇ, ਅਤੇ ਤੁਹਾਡੇ 'ਚੋਂ ਐਕਟੀਵਾ ਜਾਂ ਮੋਟਰਸਾਈਕਲ ਦੇ ਉੱਤੇ ਕੌਣ ਆਉਂਦਾ? ਉਹ ਖੜ੍ਹਾ ਹੋ ਕੇ ਜ਼ਰਾ ਦੱਸੇ ਮੈਨੂੰ। ਜਿਹੜਾ ਬੰਦਾ ਕਾਲਜ ਐਕਟੀਵਾ ਦੇ ਉੱਤੇ ਜਾਂ ਮੋਟਰਸਾਈਕਲ 'ਤੇ ਆਉਂਦਾ, ਕੌਣ ਆਉਂਦਾ? ਐਕਟੀਵਾ ਮੋਟਰਸਾਈਕਲ ਬਹੁਤ ਖੜ੍ਹੇ ਆ ਬਾਹਰ, ਤੁਹਾਡੇ ਹੀ ਨੇ। ਜੇ ਤੁਸੀਂ ਖੜ੍ਹੇ ਹੋ ਕੇ ਦੱਸੋਗੇ ਨਹੀਂ ਵੀ ਮੇਰਾ ਹੈਗਾ, ਤੇ ਫਿਰ ਮੈਂ ਗੱਡੀ 'ਚ ਪਵਾ ਕੇ ਨਾਲ ਲੈ ਜਾਣਾ। ਦੱਸੋ ਦੱਸੋ ਕੌਣ ਆਉਂਦਾ? ਤੂੰ ਆਉਂਦੀ ਗੁੜੀਆ? ਤੂੰ ਐਕਟੀਵਾ 'ਤੇ ਆਉਂਦੀ ਹੈ ਨਾ? ਗੁੱਡ, ਇੱਧਰ ਆ। ਦੇਖੋ, ਇਹ ਗੁੜੀਆ ਦੇ ਐਕਟੀਵਾ 'ਤੇ ਆਉਂਦੀ ਹੈਗੀ ਆ। ਬੱਚੇ, ਜਦੋਂ ਤੁਸੀਂ ਜਦੋਂ ਤੁਸੀਂ ਐਕਟੀਵਾ 'ਤੇ ਆਉਂਦੇ ਹੋ, ਤੁਹਾਨੂੰ ਕੁਛ ਟ੍ਰੈਫਿਕ ਦੇ ਨਿਯਮਾਂ ਬਾਰੇ ਪਤਾ ਹੈ?
ਹਾਂਜੀ।
ਕੀ ਕੀ ਨਿਯਮ ਹੈਗੇ ਨੇ ਟ੍ਰੈਫਿਕ ਦੇ?
ਪਹਿਲਾਂ ਤਾਂ ਕਦੇ ਵੀ ਤਿੰਨ ਜਾਣਿਆਂ ਨੂੰ ਨਹੀਂ ਜਾਣਾ ਚਾਹੀਦਾ, ਠੀਕ ਹੈ। ਟ੍ਰੈਫਿਕ ਦੇ ਵਿੱਚ ਹਮੇਸ਼ਾ ਸਲੋਅ ਜਾਣਾ ਚਾਹੀਦਾ, ਲੇਟ ਜਾਵਾਂਗੇ ਤਾਂ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਹੁੰਦੀ। ਇਹ ਦੋ ਰੂਲ ਅਸੀਂ ਫੋਲੋ ਕਰਦੇ ਹਾਂ।
ਅੱਛਾ, ਤੁਹਾਡੀ ਏਜ ਕਿੰਨੀ ਹੈ?
ਸੈਵਨਟੀਨ।
ਸੱਤਰ ਹੈ। ਹੁਣ ਤੁਹਾਨੂੰ ਪਤਾ ਵੀ ਸਰਕਾਰ ਨੇ ਨਵਾਂ ਕਾਨੂੰਨ ਬਣਾ ਦਿੱਤਾ ਹੈਗਾ ਇੱਕ ਅਗਸਤ ਤੋਂ, ਤੇ ਤੁਸੀਂ ਐਕਟੀਵਾ ਨਹੀਂ ਚਲਾਉਣੀ ਗੀ।
ਹਾਂਜੀ। ਹਾਂਜੀ। ਹਾਂਜੀ।
ਹੁਣ ਇੱਕ ਅਗਸਤ ਤੋਂ ਬਾਅਦ ਐਕਟੀਵਾ ਚਲਾਓਗੇ?
ਨਹੀਂ।
ਜੇ ਚਲਾਈ ਫਿਰ ਕੀ ਹੋਊਗਾ ਭਲਾ?
ਫਿਰ ਫਾਈਨ ਹੋਊਗਾ ਅਤੇ ਕੈਦ ਹੋਊਗੀ।
ਜੁਰਮਾਨਾ ਵੀ ਹੋਊਗਾ।
ਹਾਂਜੀ।
ਜੇ ਕੋਈ ਹਾਦਸਾ ਹੋ ਜਾਂਦਾ ਫਿਰ ਉਸ ਤੋਂ ਬਾਅਦ?
ਤੁਹਾਨੂੰ ਤੇ ਤੁਹਾਡੇ ਮੰਮੀ ਪਾਪਾ ਨੂੰ ਵੀ ਜਿਹੜੀ ਹੈਗੀ ਆ ਜੁਰਮਾਨਾ ਵੀ ਹੋਊਗਾ ਤੇ ਸਜ਼ਾ ਵੀ ਹੋ ਸਕਦੀ ਹੈ। ਠੀਕ ਹੈ, ਸੋ ਅੱਜ ਆਪਾਂ ਇੱਥੇ ਪਹੁੰਚੇ ਹੈਗੇ ਆ। ਇਹ ਤੁਹਾਡੇ ਕੋਲ ਮੋਟਰਸਾਈਕਲ ਹੈਗਾ ਮੇਰਾ ਖਿਆਲ ਹੈ ਨਾ, ਤੁਸੀਂ ਮੋਟਰਸਾਈਕਲ ਤੇ ਆਉਂਦੇ ਹੋ ਨਾ? ਮੈਂ ਦੇਖਿਆ ਤੁਹਾਨੂੰ ਕਈ ਵਾਰੀ ਮੋਟਰਸਾਈਕਲ ਤੇ ਆਉਂਦੇ ਹੋ। ਤੇਜ਼ ਨਾ ਚਲਾਇਆ ਕਰੋ ਮੋਟਰਸਾਈਕਲ।
ਮੈਂ ਤਾਂ ਆਉਂਦਾ ਹੀ ਹੌਲੀ।
ਕੱਲ੍ਹ ਤੁਸੀਂ ਪ੍ਰਤਾਪ ਰੋਡ ਤੇ ਬਹੁਤ ਤੇਜ਼ ਚਲਾ ਰਹੇ ਸੀਗੇ, ਅਸੀਂ ਤੁਹਾਨੂੰ ਵਾਚ ਕੀਤਾ ਸੀ।
ਮੈਂ ਕੱਲ੍ਹ?
ਹਾਂਜੀ, ਕੱਲ੍ਹ।
ਕੱਲ੍ਹ ਤਾਂ ਆਇਆ ਨਹੀਂ ਮੈਂ ਕਾਲਜ।
ਕੱਲ੍ਹ ਆ ਜਾ ਹੀ ਨਹੀਂ। ਉਹ ਚਲ ਵਧੀਆ ਹੋ ਗਿਆ ਫਿਰ, ਨਹੀਂ ਆਏ ਤਾਂ। ਇਹ ਤਾਂ ਇੱਕ ਆਪਾਂ ਬਹਾਨਾ ਲੱਭਿਆ ਸੀਗਾ ਵੀ ਮਨਾਉਣ ਦਾ, ਵੀ ਇਹ ਤੇਜ਼ ਚਲਾਉਂਦਾ ਜਾਂ ਨਹੀਂ ਚਲਾਉਂਦਾ। ਤੇ ਤੁਹਾਨੂੰ ਨਿਯਮ ਬਾਰੇ ਪਤਾ?
ਹਾਂਜੀ।
ਕੀ ਨਿਯਮ ਹੈਗੇ ਨੇ ਭਲਾ?
ਜੇ ਆਪਾਂ ਮੁੜਨਾ ਵਾ, ਇੰਡੀਕੇਟਰ ਲੈ ਕੇ ਮੁੜਨਾ, ਰੋਂਗ ਸਾਈਡ ਨਹੀਂ ਆਉਣਾ ਚਾਹੀਦਾ ਆਪਾਂ ਨੂੰ।
ਕਿੰਨੀ ਏਜ ਕਿੰਨੀ ਤੁਹਾਡੀ?
ਏਟੀਨ, ਅਠਾਰਾਂ ਸਾਲ।
ਅਠਾਰਾਂ ਸਾਲ ਹੋ ਗਏ। ਡਰਾਈਵਿੰਗ ਲਾਇਸੈਂਸ ਬਣਾ ਲਿਆ?
ਬਣਾਉਣਾ ਹੈ।
ਅਠਾਰਾਂ ਸਾਲ ਤੋਂ ਬਾਅਦ ਡਰਾਈਵਿੰਗ ਲਾਇਸੈਂਸ ਬਣਦਾ ਹੈਗਾ। ਇੱਕ ਅਗਸਤ ਤੋਂ ਬਾਅਦ ਜਿਹੜਾ ਹੈਗਾ ਤੁਸੀਂ ਜੇ ਬਾਈਕ ਚਲਾਉਂਦੇ ਹੋ, ਤੁਹਾਡਾ ਲਾਇਸੈਂਸ ਨਹੀਂ ਬਣਿਆਗਾ। ਜੇ ਕੋਈ ਹਾਦਸਾ ਹੋ ਜਾਂਦਾ ਤੇ ਜੁਰਮਾਨਾ ਵੀ ਹੋਏਗਾ, ਨਾਲ ਤੁਹਾਡੇ ਮੰਮੀ ਪਾਪਾ ਨੂੰ ਜਿਹੜਾ ਨਵਾਂ ਕਰਾਉਣਾ। ਸੋ ਦੋਸਤੋ, ਮੈਂ ਤੁਹਾਨੂੰ ਦੋਸਤ ਹੀ ਕਹੂੰਗਾ ਕਿਉਂਕਿ ਮੈਂ ਵੀ ਇਸੇ ਕਾਲਜ ਚੋਂ ਪੜ੍ਹਿਆ, ਡੀਐਮ ਕਾਲਜ ਚੋਂ ਪੜ੍ਹਿਆ ਹੈਗਾ। ਤੇ ਆ ਬੱਚੀਆਂ ਬੈਠੀਆਂ ਨੇ। ਅੱਜ ਤੁਹਾਡੇ ਦਰਮਿਆਨ ਜਿਹੜਾ ਹੈਗਾ ਮੋਗਾ ਟ੍ਰੈਫਿਕ ਐਜੂਕੇਸ਼ਨ ਸੈੱਲ ਦੇ ਇੰਚਾਰਜ ਜਿਹੜੇ ਹੈਗੇ ਨੇ ਸਰਦਾਰ ਕੇਵਲ ਸਿੰਘ, ਉਹ ਤੁਹਾਡੇ ਕੋਲ ਆਏ ਨੇ, ਤੁਹਾਨੂੰ ਕੁਝ ਲੈਕਚਰ ਦੇਣਗੇ, ਜਾਣਕਾਰੀਆਂ ਦੇਣਗੇ। ਇਹਨਾਂ ਜਾਣਕਾਰੀਆਂ ਨੂੰ ਲਓ ਪਹਿਲਾਂ, ਫਿਰ ਆਪਾਂ ਹੋਰ ਵੀ ਗੱਲਬਾਤ ਕਰ ਸੀਗੇ ਡੀਐਮ ਕਾਲਜ ਕਾਲਜੀਏਟ ਦੇ ਵਿੱਚ, ਜਿੱਥੇ ਕਿ ਪਲੱਸ ਵਨ ਤੇ ਪਲੱਸ ਟੂ ਦੇ ਸਟੂਡੈਂਟਸ ਹੈਗੇ ਨੇ, ਜਿਹੜੇ ਕਿ ਲਗਾਤਾਰ ਐਕਟੀਵਾ ਜਾਂ ਬਾਈਕ ਤੇ ਹੁੰਦੇ ਨੇ, ਔਰ ਏਐਸਆਈ ਕੇਵਲ ਸਿੰਘ ਵੱਲੋਂ ਜਿਹੜਾ ਹੈਗਾ ਉਹਨਾਂ ਨੂੰ ਅੱਜ ਸਾਰਾ ਕੁਝ ਜਾਣਕਾਰੀ ਦਿੱਤੀ ਗਈ ਹੈ। ਤੇ ਇਹ ਵੀ ਜਾਣਕਾਰੀ ਦਿੱਤੀ ਗਈ ਹੈਗੀ ਹੈ ਕਿ ਜਿਹੜੇ ਬੱਚੇ ਜਿਨ੍ਹਾਂ ਦੀ ਉਮਰ ਸੋਲਾਂ ਸਾਲ ਤੋਂ ਅਠਾਰਾਂ ਸਾਲ ਤੱਕ ਦੀ ਹੈਗੀ ਹੈ, ਉਹ ਆਪਣਾ ਬਗੈਰ ਗੇਅਰ ਵਾਲੀ ਗੱਡੀ, ਜਿਸ ਤਰ੍ਹਾਂ ਐਕਟੀਵਾ ਹੁੰਦੀ ਹੈ, ਛੋਟੀ ਐਕਟੀਵਾ ਹੁੰਦੀ ਹੈ ਜਾਂ ਦੂਸਰੀ ਗੱਡੀ ਹੈ ਛੋਟੇ ਵਾਲੀ ਜਿਹਦੇ ਗੇਅਰ ਨਹੀਂ ਹੁੰਦੇ ਗੇ, ਉਹਦਾ ਲਾਇਸੈਂਸ ਜਿਹੜਾ ਹੈਗਾ ਅਪਲਾਈ ਕਰਕੇ ਬਣਾ ਸਕਦੇ ਨੇ। ਸੋ ਬੱਚਿਓ, ਲਗਾਤਾਰ ਤੁਹਾਨੂੰ ਜਿਹੜੀਆਂ ਸੂਚਨਾਵਾਂ ਦਿੱਤੀਆਂ ਜਾ ਰਹੀਆਂ, ਇੱਕ ਅਗਸਤ ਯਾਨੀ ਕਿ ਪੰਜ ਦਿਨ ਬਾਅਦ, ਅੱਜ ਤੋਂ ਪੰਜ ਦਿਨ ਬਾਅਦ ਜਿਹੜਾ ਹੈਗਾ ਤੁਸੀਂ ਬੜੇ ਧਿਆਨ ਨਾਲ ਆਪਣੀ ਗੱਡੀ ਲੈ ਕੇ ਆਉਣਾ। ਇਹ ਨਾ ਹੋਵੇ ਕਿਤੇ ਤੁਹਾਡਾ ਜਿਹੜਾ ਹੈਗਾ ਚਲਾਨ ਹੋ ਜਾਵੇ ਜਾਂ ਗੱਡੀ ਬਾਉਂਡ ਹੋ ਜਾਵੇ। ਇਹਦੇ 'ਚ ਕੋਈ ਕਿਸੇ ਨੇ ਟੈਲੀਫੋਨ ਨਹੀਂ ਸੁਣਨਾ ਕਿਸੇ ਵੀ ਅਧਿਕਾਰੀ ਨੇ, ਸਿਰਫ ਤੁਹਾਡਾ ਚਲਾਨ ਕਰਕੇ ਤੇ ਗੱਡੀ ਤੁਹਾਡੇ ਹਵਾਲੇ ਬੰਦ ਕਰ ਦੇਣੀ ਹੈ ਔਰ ਚਲਾਨ ਤੁਹਾਨੂੰ ਦੇ ਦੇਣਾ। ਸੋ ਜੇ ਕਿਸੇ ਨੂੰ ਲੋੜ ਹੈਗੀ ਆ ਹੋਰ ਕਿਸੇ ਸਹਾਇਤਾ ਦੀ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦਾ। ਪੰਜ ਦਿਨ ਰਹਿ ਗਏ ਨੇ ਔਰ ਇਹਨਾਂ ਨੇ ਇਹ ਵੀ ਇੱਕ ਨਵੀਂ ਗੱਲ ਦੱਸੀ ਹੈਗੀ ਹੈ ਕਿ ਜਿਹੜੇ ਸੋਲਾਂ ਸਾਲ ਤੋਂ ਅਠਾਰਾਂ ਸਾਲ ਤੱਕ ਦੇ ਬੱਚੇ ਹੈਗੇ ਨੇ, ਉਹ ਆਪਣੇ ਜਿਹੜੇ ਹੈਗੇ ਨੇ ਐਕਟੀਵਾ ਵਗੈਰਾ ਦੇ ਲਾਇਸੈਂਸ ਬਣਾਉਂਦੇ। ਕੇਵਲ ਸਿੰਘ ਜੀ, ਪਹਿਲਾਂ ਤਾਂ ਤੁਹਾਡਾ ਸਭ ਤੋਂ ਸਵਾਗਤ ਹੈਗਾ।
Thank you sir.
ਅੱਜ ਤੁਹਾਡੇ ਵੱਲੋਂ ਲਗਾਤਾਰ ਜਿਹੜਾ ਹੈਗਾ ਉਪਰਾਲਾ ਕੀਤਾ ਜਾ ਰਿਹਾ ਬੱਚਿਆਂ ਨੂੰ ਐਜੂਕੇਸ਼ਨ ਦੇਣ ਦਾ ਟ੍ਰੈਫਿਕ ਨੂੰ ਲੈ ਕੇ, ਤੇ ਨਵੀਂ ਕੀ ਅਮੈਂਡਮੈਂਟ ਆਈ ਹੈਗੀ?
ਸਰ, ਸਾਡੇ ਐਸਐਸਪੀ ਸਾਹਿਬ, ਐਸਪੀ ਹੈੱਡਕੁਆਟਰ ਸਾਹਿਬ, ਸਾਰੇ ਅਫਸਰ ਸਾਹਿਬਾਨਾਂ ਦੀ ਬਹੁਤ ਜ਼ਿਆਦਾ ਰਹਿਨਮਾਈ ਆ। ਉਹਨਾਂ ਦੀ ਰਹਿਨਮਾਈ ਦੇ ਹੇਠ ਹੀ ਅਸੀਂ ਇਹ ਸਾਰੇ ਹਰ ਰੋਜ਼ ਡੇਲੀ ਕਿਸੇ ਕਾਲਜ, ਕਿਸੇ ਸਕੂਲ 'ਚ ਲੈਕਚਰ ਲਾ ਰਹੇ ਹਾਂ। ਅੱਜ ਸਵੇਰ ਅਸੀਂ ਲਰਨਿੰਗ ਫੀਲਡ ਸੀ, ਹੁਣ ਅਸੀਂ ਇਸ ਕਾਲਜ ਦੇ ਵਿੱਚ ਆਏ ਹੋਏ ਹਾਂ ਬੱਚਿਆਂ ਨੂੰ ਦੱਸਣ ਵਾਸਤੇ, ਕਿਉਂਕਿ ਮੋਟਰ ਵਹੀਕਲ ਐਕਟ ਵੀਹ ਸੌ ਉੱਨੀ।
ਦੀ ਧਾਰਾ ਇੱਕ ਸੌ ਨੜਿਨਵੇਂ ਏ ਤੇ ਬੀ 'ਚ ਸੋਧ ਹੋ ਚੁੱਕੀ ਹੈ ਜੀ। ਜਿਨ੍ਹਾਂ ਬੱਚਿਆਂ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੈ, ਉਹ ਕੋਈ ਵੀ ਟੂ ਵੀਲਰ ਵੱਡਾ, ਯਾਨੀ ਕਿ ਗੇਅਰਾਂ ਵਾਲਾ ਮੋਟਰਸਾਈਕਲ ਵਗੈਰਾ ਜਾਂ ਫੋਰ ਵੀਲਰ ਨਹੀਂ ਚਲਾਉਣਗੇ। ਅਗਰ ਚਲਾਉਂਦੇ ਫੜੇ ਗਏ ਤੇ ਉਹਨਾਂ ਦੇ ਮਾਤਾ ਪਿਤਾ ਨੂੰ ਤਿੰਨ ਸਾਲ ਦੀ ਕੈਦ ਤੇ ਪੱਚੀ ਹਜ਼ਾਰ ਜੁਰਮਾਨਾ ਹੋ ਸਕਦਾ ਹੈ। ਜਾਂ ਮਿਸਾਲ ਦੇ ਤੌਰ ਤੇ ਤੁਹਾਡਾ ਵਹੀਕਲ ਕੋਈ ਮੰਗ ਕੇ ਲੈ ਜੇ, ਜਿਸ ਬੱਚੇ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੈ, ਅਗਰ ਦੌਰਾਨੇ ਚੈਕਿੰਗ ਫੜਿਆ ਗਿਆ ਤੇ ਉਹ ਵਹੀਕਲ ਤੁਹਾਡਾ ਹੈ, ਤੁਹਾਡੇ ਨਾਂ ਤੇ ਉਹਦੀ ਆਰ ਸੀ ਹੈ ਤੇ ਤੁਸੀਂ ਉਹ ਸਜ਼ਾ ਦੇ ਹੱਕਦਾਰ ਹੈ, ਨਾ ਕਿ ਉਹ ਬੱਚਾ। ਬੱਚੇ ਨੂੰ ਵੱਖਰੀ ਸਜ਼ਾ ਮਿਲਣੀ ਹੈ, ਤੁਹਾਨੂੰ ਵੱਖਰੀ ਮਿਲਣੀ ਹੈ। ਇਸ ਲਈ ਕੋਈ ਵੀ ਵਹੀਕਲ ਕਿਸੇ ਛੋਟੇ ਬੱਚੇ ਨੂੰ ਦੇਣਾ ਹੈ ਤੇ ਦੇਣ ਤੋਂ ਪਹਿਲਾਂ ਸੌ ਵਾਰ ਸੋਚਿਓ, ਕਿਉਂਕਿ ਇੱਕ ਅੱਠ ਚੌਵੀ ਤੋਂ ਇਹ ਕਾਨੂੰਨ ਨੂੰ ਬਹੁਤ ਜ਼ਿਆਦਾ ਸਖਤੀ ਨਾਲ ਲਾਗੂ ਕੀਤਾ ਜਾ ਰਿਹਾ, ਕਿਉਂਕਿ ਸਾਡੀ ਪੰਜਾਬ ਪੁਲਿਸ ਔਰ ਪੰਜਾਬ ਸਰਕਾਰ ਚਾਹੁੰਦੀ ਹੈ ਕਿ ਹਰ ਰੋਜ਼ ਹਾਦਸੇ ਹੋ ਰਹੇ ਨੇ, ਉੱਥੇ ਪ੍ਰੋਬਲਮ ਕੀ ਆ ਰਹੀ ਹੈ? ਜਿਹੜੇ ਹਾਦਸੇ ਹੋ ਰਹੇ ਨੇ, ਉਹ ਸਾਡੀ ਨਵੀਂ ਜਨਰੇਸ਼ਨ ਜਾ ਰਹੀ ਹੈ। ਤੇਰਾਂ ਸਾਲ ਤੋਂ ਲੈ ਕੇ ਤੀਹ ਸਾਲ ਦੇ ਨੌਜਵਾਨਾਂ ਦੀ ਮੌਤ ਬਹੁਤ ਜ਼ਿਆਦਾ ਹੋ ਰਹੀ ਹੈ। ਉਹਦੀ ਵਜ੍ਹਾ ਕੀ ਹੈ ਜੀ? ਓਵਰ ਸਪੀਡ, ਗਲਤ ਓਵਰਟੇਕ, ਨਸ਼ੇ ਦੀ ਵਰਤੋਂ, ਮੋਬਾਈਲ ਫੋਨ ਦੀ ਵਰਤੋਂ, ਗਲਤ ਸਪੀਡ ਦੇ ਵਿੱਚ ਜਾਣਾ, ਗਲਤ ਸਾਈਡ ਤੋਂ ਦੀ ਜਾਣਾ, ਵੱਧ ਮਿਊਜ਼ਿਕ ਲਾ ਕੇ ਵਹੀਕਲ ਚਲਾਉਣਾ। ਕਿਉਂਕਿ ਜਿੰਨੇ ਵੀ ਸਰਵੇ ਹੋਏ, ਉਹ 'ਚ ਇਹੀ ਆ ਰਿਹਾ। ਕਿਉਂਕਿ ਅਗਰ ਜੇ ਦਸ ਹਜ਼ਾਰ ਰੋਡ ਐਕਸੀਡੈਂਟ ਹੁੰਦਾ, ਉਹਦੇ ਵਿੱਚ ਨੌ ਹਜ਼ਾਰ ਨੌ ਸੌ ਨੜਿਨਵੇਂ ਐਕਸੀਡੈਂਟ ਸਾਡੀਆਂ ਗਲਤੀਆਂ ਨਾਲ ਹੋ ਰਹੇ ਹੈ, ਸਿਰਫ ਇੱਕੋ ਐਕਸੀਡੈਂਟ ਕੁਦਰਤੀ ਹੈ। ਔਰ ਸਭ ਤੋਂ ਵੱਡੀ ਪ੍ਰੋਬਲਮ ਕਿੱਥੇ ਆ ਗਈ ਕਿ ਮੰਨ ਕੇ ਚੱਲੀਏ ਪੱਚੀ ਸੌ ਮੌਤ ਹੋ ਗਈ ਇਹਦੇ ਵਿੱਚ, ਉਹ ਪੱਚੀ ਸੌ ਮੌਤ ਦੇ ਵਿੱਚ ਬਾਈ ਸੌ ਸੱਠ ਸਾਡੇ ਨਵੀਂ ਜਨਰੇਸ਼ਨ ਨੌਜਵਾਨ ਲੜਕਿਆਂ ਦੀ ਮੌਤ ਹੋ ਰਹੀ ਹੈ, ਜਾਂ ਲੜਕਾ ਜਾਂ ਲੜਕੀ ਹੈ, ਜਿਨ੍ਹਾਂ ਦੀ ਉਮਰ ਤੇਰਾਂ ਸਾਲ ਤੋਂ ਲੈ ਕੇ ਤੀਹ ਸਾਲ ਦੇ ਵਿੱਚ ਆ ਰਹੀ ਹੈ ਸਰ।
ਸੋ ਇਹ ਸਨ ਕੇਵਲ ਸਿੰਘ ਜੀ, ਜਿਹੜੇ ਕਿ ਮੋਗਾ ਜ਼ਿਲ੍ਹਾ ਦੇ ਐਜੂਕੇਸ਼ਨ ਸੈੱਲ ਦੇ ਇੰਚਾਰਜ ਹੈਗੇ ਨੇ, ਟ੍ਰੈਫਿਕ ਨਿਯਮਾਂ ਬਾਰੇ ਸਾਰਿਆਂ ਨੂੰ ਜਾਣਕਾਰੀ ਦਿੰਦੇ। ਅੱਜ ਵੀ ਇਹਨਾਂ ਵੱਲੋਂ ਜਿਹੜਾ ਵੱਖ-ਵੱਖ ਸਕੂਲਾਂ ਕਾਲਜਾਂ ਦੇ ਵਿੱਚ ਜਿਹੜਾ ਹੈਗਾ ਜਾਣਕਾਰੀ ਦਿੱਤੀ ਗਈ ਹੈ ਔਰ ਬਹੁਤ ਵਧੀਆ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਜਿਹੜੀਆਂ ਹਾਦਸੇ ਹੋ ਰਹੇ ਨੇ ਔਰ ਜਿਹੜੀਆਂ ਮੌਤਾਂ ਹੋ ਰਹੀਆਂ ਨੇ, ਉਹ ਤੇਰਾਂ ਸਾਲ ਤੋਂ ਤੀਹ ਸਾਲ ਤੱਕ ਦੇ ਨੌਜਵਾਨਾਂ ਦੀਆਂ ਹੋ ਰਹੀਆਂ ਨੇ, ਸਿਰਫ ਟ੍ਰੈਫਿਕ ਦੀ ਅਣਗਹਿਲੀ ਕਰਕੇ। ਸੋ ਜੋ ਹੁਣ ਪ੍ਰਸ਼ਾਸਨ ਵੱਲੋਂ ਇਹ ਆਰਡਰ ਕੀਤੇ ਗਏ ਨੇ ਇੱਕ ਅਗਸਤ ਤੋਂ, ਸਾਨੂੰ ਉਹਦੀ ਪਾਲਣਾ ਕਰਨੀ ਚਾਹੀਦੀ ਹੈ। ਔਰ ਸਭ ਤੋਂ ਵੱਡੀ ਗੱਲ ਇੱਥੇ ਜਿਹੜੀ ਇਹਨਾਂ ਨੇ ਦੱਸੀ ਹੈਗੀ ਹੈ ਕਿ ਜੇਕਰ ਤੁਹਾਡਾ ਬਾਈਕ ਕੋਈ ਮੰਗ ਕੇ ਲੈ ਜਾਂਦਾ ਹੈਗਾ ਬੱਚਾ ਔਰ ਰਸਤੇ ਦੇ ਵਿੱਚ ਉਹਦਾ ਚਲਾਨ ਹੋ ਜਾਂਦਾ ਜਾਂ ਕੋਈ ਹਾਦਸਾ ਹੋ ਜਾਂਦਾ, ਤੇ ਤੁਸੀਂ ਵੀ ਉਸ ਦੇ ਜ਼ਿੰਮੇਵਾਰ ਹੋਵੋਗੇ।